ਚਮਕੌਰ ਸਾਹਿਬ ਦੇ ਯੁੱਧ ਤੋਂ ਮਗਰੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲ ਪੁੱਜੇ। ਉੱਥੋਂ ਅਗਾਂਹ ਉਹ ਦੀਨੇ ਪਿੰਡ ਚਲੇ ਗਏ। ਉਸ ਥਾਂ ਬਹੁਤ ਚੋਖਾ ਚਿਰ ਠਹਿਰੇ। ਉੱਥੇ ਬਹੁਤ ਸਾਰੇ ਸਿੰਘ ਆਸ-ਪਾਸ ਇਕੱਠੇ ਹੋਏ। ਗੁਰੂ ਜੀ ਨੂੰ ਪਤਾ ਸੀ ਕਿ ਸਰਹਿੰਦ ਦੇ ਨਵਾਬ ਦੀਆਂ ਫੌਜਾਂ ਸਾਡੇ ਪਿੱਛੇ ਆ ਰਹੀਆਂ ਹਨ। ਉਹਨਾਂ ਦਾ ਟਾਕਰਾ ਕਰਨ ਲਈ ਸ੍ਰੀ ਦਸ਼ਮੇਸ਼ ਜੀ ਨੇ ਫੌਜ ਤਿਆਰ ਕਰਨੀ ਸ਼ੁਰੂ ਕਰ ਦਿੱਤੀ। ਬਹੁਤ ਸਾਰੇ ਸਿੱਖ ਅਜਿਹੇ ਸਨ ਜੋ ਗੁਰੂ ਜੀ ਦੀ ਖਾਤਰ ਜਾਨਾਂ ਵਾਰਨ ਨੂੰ ਧੰਨ ਵਾਂਗ ਸਮਝਦੇ ਸਨ। ਉਹ ਤੜੀ ਤਨਖਾਹ ਕੋਈ ਨਹੀਂ ਸਨ ਲੈਂਦੇ। ਇਹਨਾਂ ਤੋਂ ਬਿਨਾਂ ਗੁਰੂ ਜੀ ਨੇ ਚੋਖੇ ਤਨਖਾਹਦਾਰ ਸਿਪਾਹੀ ਵੀ ਭਰਤੀ ਕੀਤੇ ਹੋਏ ਸਨ। ਇਹ ਸਭ ਆਸ-ਪਾਸ ਦੇ ਇਲਾਕੇ ਦੇ ਮਲਵਈ ਸਿੱਖ ਸਨ। ਮੁਕਤਸਰ ਦੇ ਜੰਗ ਤੋਂ ਮਗਰੋਂ ਗੁਰੂ ਜੀ ਨੇ ਮਾਲਵੇ ਦਾ ਦੌਰਾ ਕੀਤਾ। ਅਨੇਕਾਂ ਪਿੰਡਾਂ ਵਿੱਚ ਆਪ ਨੇ ਸਿੱਖੀ ਦਾ ਪ੍ਰਚਾਰ ਕੀਤਾ ਅਤੇ ਹਜ਼ਾਰਾਂ ਨੂੰ ਹੀ ਅੰਮ੍ਰਿਤ ਛਕਾਇਆ। ਪ੍ਰਚਾਰ ਕਰਦੇ ਕਰਦੇ ਉਹ ਅਗਾਂਹ ਤੁਰ ਗਏ। ਕੁਝ ਚਿਰ ਤੋਂ ਤਨਖਾਹਦਾਰ ਸਿਪਾਹੀਆਂ ਨੂੰ ਤਨਖਾਹ ਨਹੀਂ ਸੀ ਦਿੱਤੀ ਜਾ ਸਕੀ। ਉਹ ਬੁੜ-ਬੁੜ ਕਰਨ ਲੱਗ ਪਏ। ਇੱਕ ਦਿਨ ਉਹਨਾਂ ਨੇ ਗੁਰੂ ਜੀ ਦੇ ਘੋੜੇ ਦੀ ਲਗਾਮ ਫੜੀ ਅਤੇ ਘੋੜੇ ਨੂੰ ਰੋਕ ਲਿਆ। ਫਿਰ ਉਹਨਾਂ ਨੇ ਗੁਰੂ ਜੀ ਨੂੰ ਕਿਹਾ ਕਿ ਸਾਡੀ ਤਨਖਾਹ ਦਿਓ, ਅਸਾਂ ਐਵੇਂ ਤੁਹਾਨੂੰ ਇੱਥੋਂ ਤੁਰਨ ਨਹੀਂ ਦੇਣਾ। ਅੱਗੋਂ ਗੁਰੂ ਜੀ ਨੇ ਕਿਹਾ, ਸੱਜਣੋ, ਥੋੜ੍ਹਾ ਚਿਰ ਹੋਰ ਜੇਰਾ ਕਰੋ। ਇਸ ਵੇਲੇ ਮਾਇਆ ਦੀ ਥੁੜ ਹੈ, ਪਰ ਕਰਤਾਰ ਛੇਤੀ ਹੀ ਤੁਹਾਨੂੰ ਗੱਫੇ ਭੇਜੇਗਾ। ਤੁਹਾਡਾ ਸਭ ਦਾ ਪੈਸੇ-ਪੈਸੇ ਦਾ ਲੇਖਾ ਮੁਕਾ ਦਿੱਤਾ ਜਾਵੇਗਾ। ਤੁਸੀਂ ਕੋਈ ਫਿਕਰ ਨਾ ਕਰੋ। ਪਰ ਉਹ ਮਲਵਈ ਸਿੱਖ ਅੜੀ ਕਰਦੇ ਰਹੇ ਤੇ ਖਲੋਤੇ ਰਹੇ। ਉਹ ਕਹਿਣ ਲੱਗੇ ਕਿ ਅਸੀਂ ਬਥੇਰਾ ਚਿਰ ਉਡੀਕਿਆ ਹੈ, ਅਸੀਂ ਬਥੇਰਾ ਜੇਰਾ ਕੀਤਾ ਹੈ, ਅਸਾਂ ਹੋਰ ਨਹੀਂ ਉਡੀਕਣਾ, ਸਾਥੋਂ ਹੋਰ ਜੇਰਾ ਨਹੀਂ ਹੋਣਾ। ਅਸਾਂ ਤਾਂ ਤਨਖਾਹ ਲੈ ਕੇ ਹੀ ਤੁਹਾਨੂੰ ਇੱਥੋਂ ਜਾਣ ਦੇਣਾ ਹੈ। ਪੰਥ ਦੇ ਵਾਲੀ ਨੇ ਅੱਗੋਂ ਹੱਸ ਕੇ ਕਿਹਾ, ਚੰਗਾ ਭਾਈ, ਕਰੋ ਫੈਸਲਾ। ਇੱਕ ਪਾਸੇ ਗੁਰੂ ਅਤੇ ਗੁਰਸਿੱਖੀ, ਦੂਜੇ ਪਾਸੇ ਮਾਇਆ। ਦੱਸੋ ਕੀ ਲਵੋਗੇ, ਧੰਨ ਕਿ ਗੁਰਸਿੱਖੀ? ਕਰੋ ਚੋਣ। ਅੱਗੋਂ ਉਹ ਮਲਵਈ ਸਿਪਾਹੀ ਕਹਿਣ ਲੱਗੇ, ਗੁਰੂ ਜੀ, ਸਿੱਖ ਤਾਂ ਅਸੀਂ ਅੱਗੇ ਹੀ ਹਾਂ, ਗੁਰਸਿੱਖੀ ਤਾਂ ਸਾਡੇ ਪਾਸ ਹੈਗੀ ਹੈ, ਸਾਨੂੰ ਧੰਨ ਬਖਸ਼ੋ। ਗੁਰੂ ਜੀ ਕਹਿਣ ਲੱਗੇ, ਤਾਂ ਤੁਹਾਨੂੰ ਗੁਰੂ ਅਤੇ ਗੁਰਸਿੱਖੀ ਨਾਲੋਂ ਧੰਨ ਵਧੇਰੇ ਪਿਆਰਾ ਹੋਇਆ। ਚੰਗਾ, ਦੇਖੋ ਰੰਗ ਕਰਤਾਰ ਦੇ। ਐਨ ਉਸੇ ਵੇਲੇ ਇੱਕ ਸਿੱਖ ਰੁਪਈਏ ਤੇ ਮੋਹਰਾਂ ਦੀ ਛੱਟ ਲੈ ਕੇ ਹਾਜ਼ਰ ਹੋਇਆ। ਗੁਰੂ ਜੀ ਨੇ ਸਭ ਤਨਖਾਹਦਾਰਾਂ ਨੂੰ ਤਨਖਾਹਾਂ ਵੰਡੀਆਂ, ਨਾਲੋਂ ਨਾਲ ਸਭ ਨੂੰ ਵਿਦਾ ਕਰਨ ਲੱਗ ਪਏ। ਉਹਨਾਂ ਦਾ ਜਥੇਦਾਰ ਭਾਈ ਦਾਨਾ ਹੀ ਤਨਖਾਹ ਲੈਣ ਵਾਲਾ ਰਹਿ ਗਿਆ। ਪੰਥ ਦੇ ਵਾਲੀ ਨੇ ਉਹਨਾਂ ਨੂੰ ਕਿਹਾ, ਕਿਉਂ ਭਾਈ ਦਾਨਿਆ, ਤੂੰ ਇਹਨਾਂ ਦਾ ਮੁਖੀਆ ਹੈ ਤੇ ਸਰਦਾਰ ਹੈ, ਤੇਰੀ ਤਨਖਾਹ ਇਹਨਾਂ ਨਾਲੋਂ ਵਧੇਰੇ ਹੋਣੀ ਚਾਹੀਦੀ ਹੈ। ਦੱਸ, ਤੈਨੂੰ ਕਿਸ ਹਿਸਾਬ ਨਾਲ ਤਨਖਾਹ ਦੇਈਏ? ਅੱਗੋਂ ਭਾਈ ਦਾਨਾ ਹੱਥ ਜੋੜ ਖਲੋਤਾ ਤੇ ਕਹਿਣ ਲੱਗਾ, ਸੱਚੇ ਪਾਤਸ਼ਾਹ, ਧੰਨ ਮੇਰੇ ਕਿਸ ਕੰਮ ਦਾ? ਮੈਨੂੰ ਤਾਂ ਸਿੱਖੀ ਦਾਨ ਦਿਓ, ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ।
ਇਹ ਸੁਣ ਕੇ ਗੁਰੂ ਜੀ ਬੜੇ ਖੁਸ਼ ਹੋਏ ਅਤੇ ਕਹਿਣ ਲੱਗੇ, "ਸ਼ਾਬਾਸ਼ ਭਾਈ ਦਾਨਿਆ, ਤੂੰ ਮਾਲਵੇ ਵਿੱਚ ਸਿੱਖੀ ਦੀ ਜੜ੍ਹ ਬਚਾ ਲਈ ਹੈ। ਹੁਣ ਤੂੰ ਅੰਮ੍ਰਿਤ ਛਕ ਅਤੇ ਦਾਨਾ ਸਿੰਘ ਬਣ ਜਾ।" ਭਾਈ ਦਾਨੇ ਨੇ ਹੁਕਮ ਮੰਨ ਕੇ ਅੰਮ੍ਰਿਤ ਛਕਿਆ ਅਤੇ ਭਾਈ ਦਾਨ ਸਿੰਘ ਬਣ ਗਿਆ। ਇਸ ਤਰ੍ਹਾਂ ਮਾਲਵੇ ਵਿੱਚ ਸਿੱਖੀ ਦੀ ਜੜ੍ਹ ਬਚ ਗਈ।